ਲੋਕ ਜ਼ਮੀਨਾਂ ਪਿੱਛੇ ਛੋੜ ਚੱਲੇ ਤ੍ਰਿਸ਼ਨਾ ਨਹੀਂ ਬੁੱਝ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ Bhajan ਨਹੀਂ ਛੁਟਕਾਰਾ। ਕਹਿੰਦੇ ਤੱਤ ਕੱਢਦੇ ਆ, ਨਿਚੋੜ ਕੇ ਕੱਢ ਕੇ ਦੱਸਦੇ ਆ ਕਿ ਸਭ ਤੋਂ ਜ਼ਰੂਰੀ ਹੈ ਬੰਦੇ ਕੋਲੇ ਸਮਝ ਹੋਵੇ, ਗਿਆਨ ਹੋਵੇ। ਬਿਨ ਹਰ Bhajan, ਹਰੀ ਦਾ Bhajan ਹੋਵੇ। Bhajan ਦਾ ਮਤਲਬ ਅੱਖਾਂ ਬੰਦ ਕਰਕੇ ਬਹਿਣਾ, ਵਾਹਿਗੁਰੂ ਵਾਹਿਗੁਰੂ ਕਰਨਾ ਨਹੀਂ। Bhajan ਦਾ ਮਤਲਬ ਕੁਦਰਤ ਦੇ ਮੁਤਾਬਕ ਚੱਲਣਾ ਹੈ, ਨਿਯਮਾਂ ਵਿੱਚ ਚੱਲਣਾ Bhajan ਹੁੰਦਾ ਹੈ। ਤੁਸੀਂ ਲਾਅ ਆਫ ਨੇਚਰ ਨੂੰ ਸਮਝੋ, ਕੁਦਰਤ ਨੂੰ ਸਮਝੋ, ਨੈਚੁਰਲ ਐਕਟ ਨੂੰ ਸਮਝੋ, ਉਹਦੇ ਅੰਡਰ ਚੱਲਣਾ ਸ਼ੁਰੂ ਕਰ ਦਿਓ, ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ ਹੈ। ਤੇ ਮੈਂ ਜ਼ਿੰਦਗੀ ਵਿੱਚ ਜਿਸ ਬੰਦੇ ਨੂੰ ਬਹੁਤ ਸਕੂਨ ਵਿੱਚ ਵੇਖਦਾ ਵੀ ਬੜਾ ਸਕੂਨ ਹੈ ਇਹਦੀ ਲਾਈਫ ਵਿੱਚ। ਸਕੂਨ ਬੰਦੇ ਦੇ ਜਦੋਂ ਅੰਦਰ ਹੁੰਦਾ ਉਹਦੇ ਚਿਹਰੇ ਤੇ ਵੀ ਝਲਕਦਾ ਸਕੂਨ, ਖੇੜਾ ਬੰਦੇ ਦੇ ਚਿਹਰੇ ਤੇ ਝਲਕਦਾ ਹੈ। ਮਨ ਵਿੱਚ ਸਕੂਨ ਹੋਣਾ ਚਾਹੀਦਾ। ਤੇ ਜਿਹੜੀ ਚੀਜ਼ ਮੇਰੀ ਸਕੂਨ ਮੇਰਾ ਸਕੂਨ ਖਤਮ ਕਰਦੀ ਹੈ, ਉਹ ਸਾਨੂੰ ਬਰਦਾਸ਼ਤ ਨਹੀਂ। ਮਨ ਦਾ ਸਕੂਨ ਜਿਹੜੀ ਚੀਜ਼ ਨਾਲ ਜਾਂਦਾ ਹੈ ਨਾ, ਉਹ ਉਹ ਨਹੀਂ ਝੱਲ ਹੁੰਦਾ। ਜਿਵੇਂ ਸਿਆਣੇ ਕਹਿੰਦੇ ਨੇ, ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਕਈ ਕਈ ਸੋਨਾ ਕੰਨਾਂ ਨੂੰ ਖਾਂਦਾ ਹੈ ਨਾ। ਕੰਨਾਂ ਨੂੰ ਖਾਣਾ ਕੀ ਹੁੰਦਾ? ਕਈ ਬੀਬੀਆਂ ਸੋਨਾ ਪਾਉਂਦੀਆਂ ਨੇ, ਹੌਲੀ ਹੌਲੀ ਉਹ ਕੰਨ ਹੀ ਪਾਟ ਜਾਂਦਾ, ਫਿਰ ਨਵੇਂ ਥਾਂ ਤੋਂ ਵਿੰਨਣਾ ਪੈਂਦਾ ਹੈ। ਤੇ ਜੇ ਕੰਨ ਹੀ ਪਾਟੀ ਜਾਵੇ, ਥੱਲੇ ਲਮਕੀ ਜਾਵੇ ਲਮਕੀ ਜਾਵੇ, ਲਾਹ ਕੇ ਪਰਾਂ ਸਿੱਟੋ, ਭੱਠ ਪਵੇ ਸੋਨਾ, ਕੰਨ ਹੀ ਖਾ ਗਿਆ। ਟੁਕੜੇ ਦੋ, ਇੱਕ ਇੱਕ ਕੰਨ ਦੇ ਦੋ ਟੁਕੜੇ ਜੇ ਬਣ ਗਏ, ਦੋ ਦੋ ਬਣ ਗਏ, ਹੁਣ ਆਪਣੇ ਇੱਕ ਹੈ। ਕਈਆਂ ਬੀਬੀਆਂ ਦਾ ਸੋਨਾ ਐ ਥੱਲੇ ਲੰਘ ਗਿਆ, ਦੋ ਹੋ ਗਏ, ਕੰਨ ਏਦਾਂ ਬਣ ਗਿਆ। ਤੇ ਫਾਇਦਾ ਕੀ ਹੋਇਆ? ਲਾਹ ਦਿਓ। ਤੇ ਜਿਹੜੀ ਚੀਜ਼ ਤੁਹਾਡਾ ਸਕੂਨ ਖਤਮ ਕਰੇ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਲਾਹ ਦਿਓ, ਖਤਮ ਕਰ ਦਿਓ। ਜਿਹੜੀ ਗੱਡੀ ਤੰਗ ਕਰੇ ਵੇਚ ਦਿਓ, ਜਿਹੜੀ ਮੱਝ ਗਾਂ ਤੰਗ ਕਰੇ ਵੇਚ ਦਿਓ। ਤੇ ਮਾਫ ਕਰਨਾ, ਜਿਹੜਾ ਰਿਸ਼ਤਾ ਲੋੜ ਤੋਂ ਵੱਧ ਤੈਨੂੰ ਤੰਗ ਕਰ ਰਿਹਾ, ਅੱਡ ਅੱਡ ਹੋ ਜਾਓ, ਅਲੱਗ ਹੋ ਜਾਓ। ਹਰ ਹਰ ਹਾਲਤ ਆਪਣਾ ਸਕੂਨ ਨਾ ਖਤਮ ਹੋਣ ਦਿਓ। ਹੁਣ ਕਈ ਵਾਰੀ ਤੁਸੀਂ ਜਦੋਂ ਫਰਜ਼ ਨਹੀਂ ਨਿਭਾਉਂਦੇ, ਸਕੂਨ ਫਿਰ ਵੀ ਚਲੇ ਜਾਂਦਾ। ਜਦੋਂ ਤੁਸੀਂ ਡਿਊਟੀ ਆਪਣੀ ਨਹੀਂ ਕਰਦੇ, ਫਰਜ਼ ਨਹੀਂ ਨਿਭਾਉਂਦੇ, ਜ਼ਿੰਮੇਵਾਰੀ ਨਹੀਂ ਨਿਭਾਉਂਦੇ, ਫਿਰ ਵੀ ਬੰਦੇ ਦਾ ਸਕੂਨ ਚਲੇ ਜਾਂਦਾ। ਆਪਣੇ ਜਿੰਨੀਆਂ ਜ਼ਿੰਮੇਵਾਰੀਆਂ, ਮੈਂ ਹਮੇਸ਼ਾ ਹੀ ਕਹਿੰਦਾ, ਆਪਣੇ ਫਰਜ਼ ਵਧੀਆ ਨਿਭਾਓ, ਸਕੂਨ ਆਏਗਾ ਮਨ। ਮੈਂ ਪਰਸੋਂ ਚੌਥੇ ਆ ਅਜਨਾਲੇ ਘਟਨਾ ਵਾਪਰੀ, ਉਹਦੇ ਬਾਰੇ ਬੋਲਿਆ ਸੀ, ਸੁਣਿਆ ਹੋਏਗਾ, ਸੁਣਿਆ ਸੀ ਸਾਰਿਆਂ। ਹੁਣ ਉਹ ਉੱਥੇ ਹੋਇਆ ਕੁਛ, ਤੇ ਸਾਰੇ ਹੀ ਤੱਤੇ ਤੱਤੇ ਨੇ। ਤੱਤੇ ਬੰਦਿਆਂ ਦੇ ਨਾਲ ਪੰਗਾ ਲੈਣਾ ਸੌਖਾ ਨਹੀਂ। ਤੁਹਾਨੂੰ ਜੇ ਤਵੀ ਤੇ ਹੱਥ ਲਾਓਗੇ ਤੇ ਸੜ ਜਾਣੀ, ਤੱਤੇ ਸਰੀਏ ਨਾਲ ਹੱਥ ਲਾਓਗੇ ਸੜ ਜਾਣਾ। ਤੇ ਜਦੋਂ ਤੁਸੀਂ ਤੱਤੇ ਬੰਦਿਆਂ ਨੂੰ ਹੱਥ ਪਾਉਂਦੇ ਹੋ ਤੇ ਤੱਤੇ ਬੰਦੇ ਵੀ ਤੁਹਾਨੂੰ ਸਾੜਦੇ ਨੇ। ਗਰਮ ਖਿਆਲੀ ਬੰਦੇ ਨੇ ਨਾ ਜਿਹੜੇ, ਗਰਮ ਖਿਆਲੀਆਂ ਨਾਲ ਪੰਗਾ ਲਾਓਗੇ ਤੇ ਸਾੜਦੇ ਆ। ਤੱਤਿਆਂ ਨਾਲ ਪੰਗਾ ਨਹੀਂ ਲਈਦਾ। ਪਰ ਸਕੂਨ ਚਲੇ ਜਾਂਦਾ ਹੈ ਜੇ ਤੁਸੀਂ ਲੋੜ ਪੈਣ ਤੇ ਸੱਚ ਨਾ ਬੋਲੇ, ਆਪਣੀ ਗੱਲ ਨਾ ਕਹੀ।